ਸਵਾਗਤ ਸਪੀਕਰ ਸਾਹਿਬ ਜੋ ਤੁਸੀਂ ਜ਼ੀਰੋ ਓਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ ਸੋ ਪਹਿਲਾਂ ਵੀ ਇੱਕ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੇ ਸੀਐਨਜੀ ਪਲਾਂਟ ਲੱਗ ਰਹੇ ਹੈ ਬਾਇਓ ਸੀਐਨਜੀ ਪਲਾਂਟਸ ਉਹਦੀਆਂ ਇੱਕ ਗਾਈਡਲਾਈਨਸ ਨੇ এনवायरमेंट ਦੀਆਂ এনवायरमेंटਲ ਗਾਈਡਲਾਈਨਸ ਫਾਰ ਕੰਪਰੈਸਡ ਬਾਇਓ ਗੈਸ ਪਲਾਂਟ ਸੀਬੀਜੀ ਬਾਇਓ ਸੀਐਨਜੀ ਪਲਾਂਟਸ ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ ਤਾਂ ਲੋਕਾਂ ਨੇ ਵਿਰੋਧ ਕੀਤਾ ਤਕਰੀਬਨ ਇੱਕ ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ ਗਾਈਡਲਾਈਨਸ ਮੁਤਾਬਕ ਦਾ ਕੰਪੋਸਟਿੰਗ ਫੈਸਿਲਿਟੀ ਸ਼ਲ ਨਾਟ ਬੀ ਲੋਕੇਟਿਡ ਵਿਦਨ 300 ਮੀਟਰਸ ਫਰੋਮ ਦਾ ਨੀਅਰਸਟ ਡਿਵੈਲਿੰਗ ਐਂਡ 100 ਮੀਟਰ ਫਰੋਮ ਐਨੀ ਵੈਲ অর ਵਾਟਰ ਕੋਰਸ 300 ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ ਕੋਈ ਵਾਟਰ ਬੋਡੀ ਨਹੀਂ ਹੋਣੀ ਚਾਹੀਦੀ ਵੈਲੀ ਹੋਣਾ ਚਾਹੀਦਾ ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ 300 ਮੀਟਰ ਦੇ ਵਿੱਚ ਸਕੂਲ ਵੀ ਆ ਜੀ 140 ਮੀਟਰ ਦੇ ਵਿੱਚ ਉਹਦੇ ਨਾਲ ਹੀ ਛੱਪੜ ਆ 100 ਮੀਟਰ ਤੇ ਡੇਰੀਆਂ ਤੇ ਘਰ ਨੇ ਸਾਰੇ ਤੇ ਉਹ ਹੁਣ ਸਰਕਾਰ ਧੱਕੇ ਦੇ ਨਾਲ ਉਥੋਂ ਫੋਰਸ ਲਾ ਕੇ ਉਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰ ਨਾਲ ਲਾਇ ਤੇ ਜ਼ਬਰਦਸਤੀ ਉਥੇ ਪਲਾਨਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਦੇਖੋ ਇਸ ਤਰ੍ਹਾਂ ਦੇ ਜਿਹੜੇ ਪਰਾਟ ਲੱਗਣੇ ਆ ਸਭ ਤੋਂ ਪਹਿਲਾਂ ਪੰਚਾਇਤ ਦੀ ਮਨਜ਼ੂਰੀ ਫਿਰ ਪਿੰਡ ਵਾਸੀਆਂ ਦੇ ਇਤਰਾਜ਼ ਲੈ ਜਾਣ ਤਾਂ ਜੋ ਜਿਹੜਾ ਲਗਾ ਰਿਹਾ ਉਹਦਾ ਵੀ ਨੁਕਸਾਨ ਨਾ ਹੋਵੇ ਲੱਖਾਂ ਕਰੋੜਾ ਰੁਪਏ ਉਹਨੇ ਲਾਇਆ ਹੋਇਆ ਤੇ ਲੋਕ ਇੱਕ ਸਾਲ ਤੋਂ ਉੱਥੇ ਧਰਨੇ ਤੇ ਬੈਠਿਆ ਖੱਜਲਖੁਆਰ ਹੋ ਰਹੇ ਨੇ ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉੱਥੇ ਤੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ ਸਾਰੇ ਪਿੰਡ ਨੇ ਉਸ ਇਲਾਕੇ ਦਾ ਕੱਲ ਧਰਨਾ ਲਗਿਆ ਉੱਥੇ ਸੋ ਜਦੋਂ ਗਾਈਡਲਾਈਨਸ ਮੁਤਾਬਕ ਉਥੇ ਨਹੀਂ ਲੱਗ ਸਕਦਾ ਉਹ ਪਲਾਨਟ ਤਾਂ ਉਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ ਤੇ ਹੋਰ ਵੀ ਇਸ ਤਰ੍ਹਾਂ ਦੇ ਲੁਧਿਆਣੇ ਦੇ ਵਿੱਚ ਦੋ ਤਿੰਨ ਜਗ੍ਹਾ ਸੰਭਰਾਲੇ ਹਲਕੇ ਦੇ ਵਿੱਚ ਵੀ ਜਗਰਾਉਂ ਦੇ ਨੇੜੇ ਵੀ ਸੋਨਾ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ ਲੋਕਾਂ ਨੂੰ ਘਰੋਸੇ ਜਿਹਾ ਲਿਆ ਜਾਵੇ ਤੇ ਦੇਖਿਆ ਜਾਵੇ ਕਿ ਸ਼ਰਤਾਂ ਪੂਰੀਆਂ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ ਲੈ ਜਾਣ ਪੰਚਾਇਤ ਤੋਂ ਲੋਕਾਂ ਤੋਂ ਤਾਂ ਜੋ ਕਿਸੇ ਨੂੰ ਖੱਜਲ ਖਵਰੀ ਨਾ ਹੋਵੇ ਧੰਨਵਾਦ ਥੈਂਕ ਯੂ